ਦੇਸ਼ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਧਾਰਮਿਕ ਤੌਰ ਤੇ ਸ਼ੋਸ਼ਣ ਕੀਤੇ ਜਾਂਦੇ ਰਹੇ ਭਾਵੇਂ ਕਿ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਇਸ ਸੰਬੰਧ ਦੇ ਵਿੱਚ ਦੇਸ਼ ਦੀ ਸਰਕਾਰ ਤੱਕ ਬਹੁਤ ਮਾਰ ਪਹੁੰਚ ਕਰ ਚੁੱਕੀ ਹੈ ਲਿਖਤੀ ਤਬੂਤ ਹੀ ਪੱਤਰ ਦੇ ਚੁੱਕੀ ਹੈ ਕਿ ਸਿੱਖਾਂ ਦੇ ਇਹ ਬਾਰੇ ਦੇ ਵਿੱਚ ਇਤਿਹਾਸ ਵਗਾੜਨਾ ਤਸਵੀਰਾਂ ਪੇਸ਼ ਕਰਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਘਟਨਾਵਾਂ ਵਾਪਰਦੀਆਂ ਵੀ ਬੜੀਆਂ ਦੁਖਦਾਈ ਨੇ ਅੱਜ ਵੀ ਇੱਕ ਪੋਸਟਰ ਲਈ ਜੁਆ ਜਿਸ ਦੇ ਵਿੱਚ ਇੱਕ ਫਿਲਮੀ ਐਕਟਰ ਅਮੀਰ ਖਾਨ ਨੂੰ ਗੁਰਨਾਣ ਦੇਵ ਜੀ ਵਰਗਾ ਬਣਾ ਕੇ ਪੇਸ਼ ਕੀਤਾ ਗਿਆ ਤੇ ਇੱਕ ਖਾਸ ਜਿਹੜੀ ਹੈ ਸਾਈਡ ਦੇ ਉੱਤੋਂ ਉਹਨੂੰ ਪਾਇਆ ਗਿਆ ਤੇ 3D ਸੀਰੀਜ਼ ਦਾ ਲੋਗੋ ਵੀ ਉੱਚ ਦਿਖਾਇਆ ਗਿਆ ਇਸ ਗੱਲ ਦੀ ਭਾਗਣੇ ਕੀ ਸਾਰੇ ਪਾਸਿਆਂ ਤੋਂ ਬੜੀ ਇਸ ਗੱਲ ਦੀ ਨਕਲੀਤੀ ਹੈ ਪਰ ਉੱਥੇ ਕਿਹਾ ਜਾ ਰਿਹਾ ਹੈ ਕਿ ਨਵੀਂ ਤਕਨੀਕ AI ਰਾਹੀਂ ਉਹ ਬਣਾਇਆ ਜਾ ਬਣਾਇਆ ਗਿਆ ਅਸੀਂ ਪਹਿਲਾਂ ਵੀ ਸ਼ਰੋਨੀ ਗੁਰਦਾਰਾ ਪਰੰਦਰ ਕਮੇਟੀ ਅਜਿਹੇ ਕਾਰਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਰਹੇ ਹਾਂ ਪਰ ਅਸੀਂ ਇਹ ਖੁੱਲ੍ਹ ਕੇ ਕਹਿੰਦੇ ਹਾਂ ਕਿ ਇਹ ਜਿਹੜਾ ਹਿੰਦੁਸਤਾਨ ਹੈ ਇਹ ਵੱਖ-ਵੱਖ ਧਰਮਾਂ ਦੇ ਦਾ ਇੱਕ ਸੁਮੇਲ ਹੈ ਸਿੱਖ ਧਰਮ ਦੇ ਗੁਰੂ ਸਾਹਿਬਾਨ ਨੇ ਸਭ ਧਰਮਾਂ ਦਾ ਸਰਕਾਰ ਕਰਨਾ ਸਿਖਾਇਆ ਤੇ ਇੱਥੇ ਜਿਹੜੇ ਇਹ ਹਾਲਾਤ ਨੇ ਇਹਨਾਂ ਹਾਲਾਤਾਂ ਦੇ ਵਿੱਚ ਕਿਸੇ ਵੀ ਧਰਮ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਸ਼ੋਸ਼ਣ ਹੁੰਦਾ ਕਿਸੇ ਦੀ ਭਾਵਨਾ ਦਾ ਧਰਵਾੜ ਹੁੰਦਾ ਉਹ ਮਾੜਾਵਾ ਤੇ ਪਰ ਸਰਕਾਰਾਂ ਇਸ ਗੱਲ ਤੇ ਚਿੰਤਨ ਦਿਖਾਈ ਨਹੀਂ ਦੇ ਰਹੀਆਂ ਤਾਂ ਹੀ ਅਜਿਹੀਆਂ ਗੱਲਾਂ ਅਜਿਹੀਆਂ ਤਸਵੀਰਾਂ ਅਜਿਹੇ ਜਿਹੜੇ ਪਲੇਟਫਾਰਮ ਜਿਹੜੇ ਦਿਖਾਈ ਦਿੰਦੇ ਨੇ ਭਾਵੇਂ ਕੀ ਕੁਝ ਜਥੇਬੰਦੀਆਂ ਨੇ ਭਾਵੇਂ ਸਰਕਾਰ ਨਾਲ ਸੰਬੰਧਤ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਪਰ ਅਸੀਂ ਇਹ ਕਹਿੰਦੇ ਹਾਂ ਕਿ ਕੱਲਾ ਵਿਰੋਧ ਨਹੀਂ ਚਾਹੀਦਾ ਕਿਸੇ ਵੀ ਧਰਮ ਦੇ ਬਾਰੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਸ਼ਰਾਪਤ ਕਰਦਾ ਉਹਨੂੰ ਵੱਡੀ ਸਜ਼ਾ ਦੇਣੀ ਚਾਹੀਦੀ ਆ ਤਾਂ ਜੀ ਕੋਈ ਵੀ ਕਿਸੇ ਦੀ ਆਸਥਾ ਨਾਲ ਖਿਲਵਾੜ ਨਾ ਕਰੇ ਸ਼ਰੋਣੀ ਗੁਰਦਵਾਰਾ ਸਪੰਦ ਕਮੇਟੀ ਇਸ ਗੱਲ ਦੀ ਔਰ ਯੋਰ ਸਰਕਾਰ ਤੋਂ ਮੰਗ ਕਰਦੀ ਹੈ ਅਜਿਹੀਆਂ ਘਣਾਉਣੀਆਂ ਹਰਕਤਾਂ ਦੇ ਖਿਲਾਫ ਪਹਿਲਾਂ ਵੀ ਸਰਕਾਰ ਨੂੰ ਲਿਖਤੀ ਪੇਚੇ ਚੁਕੇ ਆਂ ਹੁਣ ਵੀ ਅਸੀਂ ਇਸ ਗੱਲ ਦਾ ਉਹਨਾਂ ਨੂੰ ਕਿਹੜਾ ਲਿਖਤੀ ਪੇਹਰੇ ਆ ਤੇ ਇਹਦੀ ਡਟ ਕੇ ਨਿੰਦਾ ਵੀ ਕਰਦੇ ਆ ਕਿਸੇ ਵੀ ਧਾਮ ਨਾਲ ਕੀਤੇ ਜਾ ਰਹੇ ਖਿਲਵਾੜ ਦੇ ਖਿਲਾਫ ਅਸੀਂ ਡਟ ਕੇ ਮਤਲਬ ਖੜਦੇ ਆ